ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ। ਅੱਜ ਉਹਨਾਂ ਦੀ ਗਿਆਰ੍ਹਵੀਂ ਸ਼ਰੀਫ ਦਾ ਦਿਨ ਜੇ ਤੇ ਸਾਰੀ ਸੰਗਤ ਨੂੰ ਗਿਆਰ੍ਹਵੀਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ। ਸੰਗਤ ਜੀ, ਅੱਜ ਤੁਸੀਂ ਜਨਾਬ ਗੌਸੇ ਆਜ਼ਮ ਜੀ ਨੂੰ ਸਜਦਾ ਸਲਾਮ ਕਰਕੇ ਤੇ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਣਾ ਜੇ। ਸੰਗਤ ਜੀ, ਅੱਜ ਬਾਈ ਤਰੀਕ ਦਿਨ ਸੋਮਵਾਰ ਜੇ। ਅਸੀਂ ਸਾਰਿਆਂ ਨੇ ਸ਼ਾਮ ਦੇ ਸਮੇਂ, ਜਿੰਨੇ ਕੁ ਸਮੇਂ ਅਸੀਂ ਖਤਮ ਦਵਾਈ ਦਾ, ਸਵਾ ਕੁ ਛੇ, ਸਾਢੇ ਛੇ ਦੇ ਵਿੱਚ ਅਸੀਂ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਣਾ ਜੇ। ਸੰਗਤ ਜੀ, ਨੇਕ ਤੇ ਜਾਇਜ਼ ਦੁਆਵਾਂ ਇੱਕ ਦੂਜੇ ਲਈ ਕਰਨੀਆਂ, ਆਪਣੇ ਲਈ ਕਰਨੀਆਂ। ਸੱਚੀ ਸਰਕਾਰ ਜਨਾਬ ਗੌਸੇ ਆਜ਼ਮ ਜੀ ਨੂੰ ਸਜਦਾ ਸਲਾਮ ਕਰਨਾ। ਸੰਗਤ ਜੀ, ਖਤਮ ਦਵਾਉਣ ਤੋਂ ਬਾਅਦ ਕੁਝ ਸਮਾਂ ਦਾਤਾ ਦੇ ਅੱਗੇ ਬੈਠ ਕੇ, ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਜ਼ਰੂਰ ਭਰਨੀ ਜੇ। ਆਪਣੇ ਦਿਲ ਦੀਆਂ ਗੱਲਾਂ ਸੱਚੀ ਸਰਕਾਰ ਦੇ ਅੱਗੇ ਰੱਖਣੀਆਂ ਜੇ। ਸੰਗਤ ਜੀ, ਦਾਤਾ ਨਜ਼ਰ ਕਰਮ ਕਰੇ ਸਭ ਤੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸੰਗਤ ਜੀ, ਇਹ ਗੱਲ ਸਾਰਿਆਂ ਤੱਕ ਪਹੁੰਚਾ ਦਿਓ ਕਿ ਅੱਜ ਗਿਆਰ੍ਹਵੀਂ ਸ਼ਰੀਫ ਜੇ, ਕੋਈ ਰਹਿ ਨਾ ਜਾਵੇ। ਅੱਜ ਗਿਆਰ੍ਹਵੀਂ ਸ਼ਰੀਫ ਜੇ, ਅੱਜ ਅਸੀਂ ਆਪਣੀ ਸੱਚੀ ਸਰਕਾਰ ਦੇ ਅੱਗੇ ਉਹ ਫਰਿਆਦ ਕਰਨੀ ਜੇ ਜਿਹਦੀ ਸਾਨੂੰ ਜ਼ਰੂਰਤ ਹੈ। ਤੇ ਜ਼ਰੂਰਤ ਸਾਨੂੰ ਕਿਹਦੀ ਆ? ਦਾਤਾ ਦੀ ਆ। ਅਗਰ ਦਾਤਾ ਸਾਡੇ ਨਾਲ ਹੈ, ਸੱਚੀ ਸਰਕਾਰ ਸਾਡੇ ਨਾਲ ਹੈ, ਤਾਂ ਸਭ ਕੁਝ ਸਾਨੂੰ ਮਿਲੇਗਾ। ਸੰਗਤ ਜੀ, ਜੇ ਅਸੀਂ ਦਾਤਾ ਨੂੰ ਕਹੀਏ ਕਿ ਸਾਨੂੰ ਆਹ ਦੇ ਦੇ, ਆਹ ਦੇ ਦੇ, ਉਹਦੇ ਨਾਲੋਂ ਜ਼ਰੂਰੀ ਹੈ ਕਿ ਅਸੀਂ ਦਾਤਾ ਕੋਲੋਂ ਦਾਤਾ ਨੂੰ ਹੀ ਮੰਗ ਲਈਏ, ਕਿਉਂਕਿ ਦਾਤਾ ਨਜ਼ਰ ਕਰਮ ਕਰਨਗੇ। ਸੰਗਤ ਜੀ, ਇੱਕ ਵਾਰੀ ਫੇਰ ਤੋਂ ਆਖਦੇ ਹਾਂ ਕਿ ਗਿਆਰ੍ਹਵੀਂ ਸ਼ਰੀਫ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।